ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਤੇਰਾਂ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਇਹ ਕੋਠੀ ਹੈਗੀ ਤੇ ਨੌਂ ਲੱਖ ਰੁਪਈਆ ਇਸ ਕੋਠੀ ਦੇ ਉੱਤੇ ਹੁਣ ਤੱਕ ਲੱਗ ਚੁੱਕਿਆ। ਵਿੱਚੇ ਲੇਬਰ, ਵਿੱਚੇ ਪਲਸਤਰ ਵਗੈਰਾ ਹੋ ਚੁੱਕੀ ਹੈ ਕੋਠੀ ਤੇ ਕੰਮ ਜੋੜੀਆਂ ਦਾ ਤੇ ਟਾਈਲਾਂ ਦਾ, ਪੱਥਰ ਵਗੈਰਾ ਦਾ ਕੰਮ ਰਹਿੰਦਾ। ਤੇ ਡਿਜ਼ਾਈਨ, ਐਲੀਵੇਸ਼ਨ ਵਗੈਰਾ ਤੁਸੀਂ ਵੇਖ ਸਕਦੇ ਹੋ। ਅੰਦਰ ਤੋਂ ਵੀ ਤੁਹਾਨੂੰ ਆਪਾਂ ਪਲਾਨ ਵਿਖਾ ਦਿਆਂਗੇ। ਪਲਾਨ ਸੋਹਣਾ ਕੋਠੀ ਦਾ, ਛੋਟੇ ਪਰਿਵਾਰ ਵਾਸਤੇ, ਛੋਟੀ ਫੈਮਿਲੀ ਵਾਸਤੇ ਬਹੁਤ ਸੋਹਣਾ ਘਰ ਹੈ ਤੇ ਜਾਇਜ਼ ਜੇ ਕਮਰੇ ਨੇਗੇ, ਜਿੰਨੇ ਆਪਾਂ ਨੂੰ ਚਾਹੀਦੇ ਨੇਗੇ, ਫਾਲਤੂ ਕੁਛ ਨਹੀਂ ਹੈਗਾ। ਤੇਰਾਂ ਸੌ ਸਕੁਅਰ ਫੁੱਟ ਏਰੀਆ ਬਿਲਕੁਲ ਜਾਇਜ਼ ਹੁੰਦਾ ਦੋਸਤੋ, ਬਾਰਾਂ ਤੇਰਾਂ ਸੌ ਨੋਰਮਲ ਏਰੀਆ ਗਾ। ਬਹੁਤ ਸੋਹਣਾ ਮਕਾਨ ਬਣਦਾ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ। ਤੇ ਇਸ ਤੇ ਮਿਸਤਰੀ ਦੇ ਬਾਈ ਦੇ ਕਹਿਣ ਅਨੁਸਾਰ ਪੰਦਰਾਂ ਲੱਖ ਰੁਪਏ ਦੇ ਵਿੱਚ, ਪੰਦਰਾਂ ਲੱਖ ਰੁਪਏ ਲੱਗਣਾ ਇਸ ਕੋਠੀ ਤੇ ਕੰਪਲੀਟ ਹੋਣ ਤੱਕ, ਵਿੱਚੇ ਜੋੜੀਆਂ ਤੇ ਵਿੱਚੇ ਪੱਥਰ ਦਾ ਕੰਮ। ਪੰਦਰਾਂ ਲੱਖ ਰੁਪਏ ਦੇ ਵਿੱਚ ਕੰਪਲੀਟ ਹੋ ਜਾਣੀ ਹੈ ਕੋਠੀ ਇਹ। ਉਸ ਤੋਂ ਬਾਅਦ ਜੇਕਰ ਫਰਨੀਚਰ ਵਗੈਰਾ ਦਾ ਕਹੀਏ ਤਾਂ ਉਹ ਆਪਾਂ ਜਿਹੋ ਜਿਹਾ ਵੀ ਰੱਖ ਸਕਦੇ ਹੁੰਦੇ ਹਾਂ ਦੋਸਤੋ, ਉਹ ਅਲੱਗ ਚੀਜ਼ ਰਹੇਗੀ। ਇਹ ਵੇਖ ਸਕਦੇ ਹਾਂ ਆਪਾਂ ਇੱਧਰ ਰਾਈਟ ਸਾਈਡ ਤੇ, ਜੋ ਕਿ ਡਰਾਇੰਗ ਰੂਮ ਦਾ ਬਾਹਰ ਇੱਕ ਗੇਟ ਬਾਹਰ ਕੱਢਿਆ ਹੋਇਆ ਪੋਰਚ ਦੇ ਵਿੱਚ, ਜੋ ਕਿ ਸਿੱਧਾ ਮਹਿਮਾਨ ਡਰਾਇੰਗ ਰੂਮ ਦੇ ਵਿੱਚ ਬੈਠ ਸਕੇ। ਤੇ ਇੱਧਰ ਇਹ ਮੇਨ ਗੇਟ ਆ ਗਿਆ ਕੋਠੀ ਦਾ। ਤੇ ਇੱਧਰ ਰਾਈਟ ਸਾਈਡ ਤੇ ਜੋ ਕਿ ਇੱਕ ਵਾਰ ਅੰਦਰ ਹੈਗਾ ਡਰਾਇੰਗ ਰੂਮ ਦਾ, ਆ ਵੇਖੋ, ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ ਇਹ ਡਰਾਇੰਗ ਰੂਮ ਬਣਿਆ ਹੋਇਆ ਹੈਗਾ, ਜੋ ਕਿ ਇੱਕ ਗੇਟ ਬਾਹਰ ਹੈ ਤੇ ਇੱਕ ਲੋਬੀ ਦੇ ਵਿੱਚ ਹੈਗਾ। ਤੇ ਇੱਧਰ ਲੈਫਟ ਸਾਈਡ ਤੇ ਇਹ ਕਿਚਨ ਬਣਿਆ ਹੋਇਆ ਹੈਗਾ। ਆ ਵੇਖੋ ਜੀ, ਕਿਚਨ ਵਧੀਆ, ਕਾਫੀ ਖੁੱਲਾ ਕਿਚਨ ਹੈਗਾ। ਤੇ ਇੱਧਰ ਜੋ ਛੋਟਾ ਬਾਰ ਰੱਖਿਆ ਹੋਇਆ, ਇੱਧਰ ਬਾਈ ਹੋਰਾਂ ਨੇ ਆਰਜੀ ਚੁੱਲ੍ਹਾ ਚੌਂਕਾ ਬਣਾਉਣਾ ਹੈਗਾ। ਇੱਥੇ ਨੀਵਾਂ ਗਾ ਕਾਫੀ, ਭਰਤ ਪਾ ਕੇ, ਪੁਰਾਣਾ ਘਰ ਆ ਬਾਈ ਹੋਰਾਂ ਦਾ ਉੱਧਰ, ਤੇ ਪਲੇਨ ਕਰਨਾ ਗਾ ਇਹ ਤੋਂ ਬਾਅਦ ਢਾਹ ਕੇ। ਤੇ ਉਸ ਦੇ ਨਾਲ ਕਿਚਨ ਦੇ ਮੂਹਰੇ ਇਹ ਸਟੋਰ ਬਣਾਇਆ ਹੋਇਆ ਹੈਗਾ। ਆ ਵੇਖੋ, ਛੋਟਾ ਜਿਹਾ ਇੱਕ ਸਟੋਰ ਬਣਾਇਆ ਹੋਇਆ ਤੇ ਸਟੋਰ ਦੇ ਨਾਲ ਹੀ ਅੱਗੇ ਇੱਕ ਬੈੱਡਰੂਮ ਹੈਗਾ। ਆ ਵੇਖ ਸਕਦੇ ਹੋ ਤੁਸੀਂ, ਬੈੱਡਰੂਮ ਦੇ ਵਿੱਚ ਇੱਕ ਕਾਫੀ ਵੱਡੀ ਵਿੰਡੋ ਰੱਖੀ ਹੋਈ ਆ, ਜੋ ਕਿ ਨੈਚੁਰਲ ਕਾਫੀ ਲਾਈਟ ਪਵੇ ਤੇ ਵੈਂਟੀਲੇਸ਼ਨ ਦਾ ਵਧੀਆ ਧਿਆਨ ਰੱਖਿਆ, ਹਵਾ ਵੀ ਕ੍ਰਾਸ ਹੁੰਦੀ ਹੈਗੀ ਤਾਂ ਫਿਰ ਔਖਾ ਨਹੀਂ ਲੱਗਦਾ ਹੈਗਾ, ਮਤਲਬ ਹਨੇਰਾ ਵਗੈਰਾ 'ਚ ਸਹੀ ਨਹੀਂ ਲੱਗਦੀ ਹੈਗੀ ਕੋਠੀ, ਚਾਨਣ ਜ਼ਰੂਰੀ ਹੁੰਦਾ ਕੋਠੀ ਦੇ ਵਿੱਚ ਦੋਸਤੋ। ਤੇ ਇੱਕ ਬੈੱਡਰੂਮ ਇੱਧਰ ਬਣਿਆ ਹੋਇਆ ਹੈਗਾ ਰਾਈਟ ਸਾਈਡ ਤੇ, ਜੋ ਕਿ ਡਰਾਇੰਗ ਰੂਮ ਦੇ ਬੈਕ ਸਾਈਡ ਤੇ ਆ ਗਿਆ। ਆ ਵੇਖੋ, ਦੋ ਬੈੱਡਰੂਮ ਨੇ ਇਸ ਕੋਠੀ ਦੇ ਵਿੱਚ ਨੀਚੇ ਤੇ ਉੱਪਰ ਸਿਰਫ ਪੌੜੀਆਂ ਵਾਲੀ ਜਗ੍ਹਾ ਛੱਤੀ ਹੋਈ ਹੈਗੀ, ਜੋ ਕਿ ਮਮਟੀ ਬਣਾਈ ਹੋਈ ਹੈ। ਤੇ ਇੱਧਰ ਪੌੜੀਆਂ ਦੇ ਨੀਚੇ ਵਾਸ਼ਰੂਮ ਤੇ ਡਰੈਸਿੰਗ ਰੂਮ ਜੋ ਕਿ ਕਾਮਨ ਬਣਾਏ ਹੋਏ ਨੇ, ਕਾਮਨ ਤੌਰ ਤੇ ਅਟੈਚ, ਆਪਾਂ ਲੋਬੀ ਦੇ ਵਿੱਚੋਂ ਸਾਰਾ ਪਰਿਵਾਰ ਯੂਜ਼ ਕਰ ਸਕਦੇ ਹਾਂ। ਕਿਸੇ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ। ਤੇ ਅੱਜ ਉੱਪਰੋਂ ਵਿਖਾ ਦਿੰਨੇ ਆ ਦੋਸਤੋ। ਸੋ ਕਿਵੇਂ ਲੱਗੀ ਕੋਠੀ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਤਾਂ ਕਿ ਕਿਸੇ ਛੋਟੇ ਪਰਿਵਾਰ ਵਾਲੇ ਨੂੰ, ਘੱਟ ਖਰਚਾ ਕਰਨਾ ਹੁੰਦਾ ਕਿਸੇ ਭਰਾ ਨੇ, ਤਾਂ ਕੋਈ ਕੰਮ ਆ ਜਾਂਦੀ ਹੁੰਦੀ ਹੈ ਵੀਡੀਓ, ਕੋਈ ਆਈਡੀਆ ਆ ਜਾਂਦਾ ਹੁੰਦਾ। ਸਿਰਫ ਪੰਦਰਾਂ ਲੱਖ ਰੁਪਏ ਦੇ ਵਿੱਚ ਇਹ ਦੋਸਤੋ ਸਾਰੀ ਕੋਠੀ ਕੰਪਲੀਟ ਹੋਣੀ ਹੈ ਤੇ ਇਸ ਤੇ ਹੁਣ ਤੱਕ ਨੌਂ ਲੱਖ ਰੁਪਏ ਲੱਗ ਚੁੱਕਿਆ, ਵਿੱਚ ਲੇਬਰ, ਪਲਸਤਰ ਤੱਕ ਰੈਡੀ ਹੈ ਕੋਠੀ। ਧੰਨਵਾਦ ਜੀ।